ਪੰਜਾਬ ਵਿੱਚ ਬੱਚੇ ਨਾ ਹੋਣ ਦੀ ਸਮੱਸਿਆ ਦਾ ਜਿਹੜਾ ਵੱਡੇ ਪੱਧਰ ਤੇ ਸਾਹਮਣਾ ਕੀਤਾ ਜਾ ਰਿਹਾ, ਤਾਂ ਉੱਥੇ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਜਿਹੜਾ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗਾ ਤੇ ਉੱਥੇ ਤੁਹਾਨੂੰ ਜਿਹੜਾ ਸੋਚਣ ਲਈ ਵੀ ਮਜਬੂਰ ਕਰ ਦੇਵੇਗਾ। ਤਾਂ ਦੱਸ ਦਿੰਦੇ ਆ ਕਿ ਇੱਕ ਔਰਤ ਜਿਹੜਾ ਪੱਚੀ ਵਾਰ ਮਾਂ ਬਣ ਚੁੱਕੀ ਆ, ਉਸ ਸੰਬੰਧੀ ਪੂਰਾ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ।
ਅੱਜ ਦੇ ਸਮੇਂ ਵਿੱਚ ਜਦੋਂ ਔਰਤਾਂ ਇੱਕ ਤੋਂ ਵੱਧ ਬੱਚੇ ਪੈਦਾ ਕਰਨ ਬਾਰੇ ਸੋਚ ਵੀ ਨਹੀਂ ਰਹੀਆਂ, ਇੱਕ ਔਰਤ ਨੇ ਉੱਥੇ ਜਿਹੜਾ ਤਿੰਨ ਚਾਰ ਵਾਰ ਨਹੀਂ ਸਗੋਂ ਪੱਚੀ ਵਾਰ ਜਿਹੜਾ ਉਹ ਔਰਤ ਮਾਂ ਬਣ ਚੁੱਕੀ ਆ। ਹੈਰਾਨੀ ਵਾਲੀ ਗੱਲ ਇਹ ਆ ਕਿ ਉਸਦੀ ਪੰਜ ਵਾਰ ਜਿਹੜੀ ਨਸਬੰਦੀ ਵੀ ਹੋਈ ਆ, ਫਿਰ ਵੀ ਬੱਚੇ ਦੇ ਜਨਮ ਦੀ ਪ੍ਰਕਿਰਿਆ ਰੁਕੀ ਨਹੀਂ। ਉਸ ਔਰਤ ਨੇ ਜਿਹੜਾ ਇਹ ਪੱਚੀ ਬੱਚਿਆਂ ਨੂੰ ਵੀ ਜਨਮ ਸਿਰਫ ਜਿਹੜਾ ਤੀਹ ਮਹੀਨੇ, ਲਗਭਗ ਢਾਈ ਸਾਲ ਦੇ ਸਮੇਂ ਵਿੱਚ ਦਿੱਤਾ। ਜਿਸ ਨੇ ਵੀ ਇਸ ਔਰਤ ਬਾਰੇ ਸੁਣਿਆ, ਉਹ ਹੈਰਾਨ ਹੋ ਕੇ ਸਿਰ ਝੁਕਾ ਕੇ ਬੈਠ ਗਿਆ। ਲੋਕ ਹੈਰਾਨ ਨੇ ਕਿ ਇਹ ਸਭ ਕਿਵੇਂ ਸੰਭਵ ਹੋਇਆ। ਇਹ ਅਜੀਬੋ-ਗਰੀਬ ਮਾਮਲਾ ਜਿਹੜਾ ਆਗਰਾ ਤੋਂ ਸਾਹਮਣੇ ਆਇਆ, ਜਿੱਥੋਂ ਇੱਥੋਂ ਦੀ community health centre C H C ਵਿੱਚ ਇੱਕ ਇਕੱਲੀ ਔਰਤ ਜਿਹੜੀ ਢਾਈ ਸਾਲਾਂ ਦੇ ਅੰਦਰ ਪੱਚੀ ਵਾਰ ਮਾਂ ਬਣ ਚੁੱਕੀ ਹੈ। ਇਹ ਸਭ ਜਨਨੀ ਸੁਰੱਖਿਆ ਯੋਜਨਾ ਅਤੇ ਔਰਤ ਨਸਬੰਦੀ ਪ੍ਰਮੋਸ਼ਨ ਯੋਜਨਾ ਦੇ ਕਾਰਨ ਹੋਇਆ। ਜਾਂਚ ਦੌਰਾਨ ਇੱਕ ਔਰਤ ਦੇ ਨਾਮ ਤੇ ਵਾਰ-ਵਾਰ ਜਣੇਪੇ ਅਤੇ ਨਸਬੰਦੀ ਦੇ ਰਿਕਾਰਡ ਮਿਲੇ। ਦਸਤਾਵੇਜ਼ਾਂ ਦੀ ਜਾਂਚ ਕਰਨ ਤੇ ਇਹ ਪਾਇਆ ਗਿਆ ਕਿ ਉਸ ਔਰਤ ਨੂੰ ਜਿਹੜਾ ਪੱਚੀ ਵਾਰ ਮਾਂ ਅਤੇ ਪੰਜ ਵਾਰ ਨਸਬੰਦੀ ਕਰਵਾਉਣ ਵਾਲਿਆਂ ਦੀ ਸੂਚੀ ਵਿੱਚ ਦਿਖਾਇਆ ਗਿਆ ਸੀ। ਇਸ ਦੇ ਬਦਲੇ ਵਿੱਚ ਉਸ ਔਰਤ ਦੇ ਖਾਤੇ ਵਿੱਚ ਕੁੱਲ ਪੰਤਾਲੀ ਹਜ਼ਾਰ ਰੁਪਏ ਵੀ ਸਰਕਾਰੀ ਸਕੀਮ ਤਹਿਤ ਟ੍ਰਾਂਸਫਰ ਕੀਤੇ ਗਏ। ਦਰਅਸਲ ਸੂਬਾ ਸਰਕਾਰ ਵੱਲੋਂ ਦੋ ਵੱਡੀਆਂ ਯੋਜਨਾਵਾਂ ਚਲਾਈਆਂ ਜਾਂਦੀਆਂ ਨੇ, ਜਨਨੀ ਸੁਰੱਖਿਆ ਯੋਜਨਾ ਅਤੇ ਔਰਤ ਨਸਬੰਦੀ ਪ੍ਰੋਤਸਾਹਨ ਯੋਜਨਾ। ਇਹਨਾਂ ਯੋਜਨਾਵਾਂ ਤਹਿਤ ਜਿਹੜੀ ਇੱਕ ਜਨਨੀ ਸੁਰੱਖਿਆ ਯੋਜਨਾ ਤਹਿਤ ਜਣੇਪੇ ਤੋਂ ਬਾਅਦ ਔਰਤ ਨੂੰ ਜਿਹੜਾ ਚੌਦਾਂ ਸੌ ਰੁਪਏ ਅਤੇ ਪ੍ਰੇਰਿਤ ਕਰਨ ਵਾਲੀ ਆਸ਼ਾ ਵਰਕਰ ਨੂੰ ਜਿਹੜੇ ਛੇ ਸੌ ਰੁਪਏ ਦਿੱਤੇ ਜਾਂਦੇ ਨੇ, ਤਾਂ ਨਸਬੰਦੀ ਤੋਂ ਬਾਅਦ ਜਿਹੜਾ ਔਰਤ ਨੂੰ ਦੋ ਹਜ਼ਾਰ ਅਤੇ ਆਸ਼ਾ ਨੂੰ ਜਿਹੜਾ ਤਿੰਨ ਸੌ ਮਿਲਦੇ ਨੇ। ਇਹ ਸਾਰੀ ਰਕਮ ਜਿਹੜਾ ਅਠਤਾਲੀ ਘੰਟਿਆਂ ਦੇ ਅੰਦਰ ਸਿੱਧੀ ਔਰਤ ਦੇ ਖਾਤੇ ਵਿੱਚ ਟ੍ਰਾਂਸਫਰ ਹੋ ਜਾਂਦੀ ਆ। ਇਹ ਵੱਡੀ ਧੋਖਾਧੜੀ ਇਹਨਾਂ ਦੋਵਾਂ ਯੋਜਨਾ ਦੀ ਆੜ ਹੇਠ ਕੀਤੀ ਗਈ ਸੀ। ਇਸ ਪ੍ਰਕਿਰਿਆ ਦਾ ਜਿਹੜਾ ਫਾਇਦਾ ਚੁੱਕਦੇ ਹੋਏ ਇਸ ਔਰਤ ਨੂੰ ਬਾਰ-ਬਾਰ ਡਿਲੀਵਰੀ ਅਤੇ ਨਸਬੰਦੀ ਦਾ ਜਿਹੜਾ ਨਾਮ ਦੇ ਕੇ ਸਰਕਾਰੀ ਪੈਸੇ ਦਾ ਗਬਨ ਕੀਤਾ ਗਿਆ। ਅੱਜ ਦੇ ਸਮੇਂ ਦੇ ਵਿੱਚ ਜਦੋਂ ਔਰਤਾਂ ਇੱਕ ਤੋਂ ਵੱਧ ਬੱਚੇ ਪੈਦਾ ਕਰਨ ਬਾਰੇ ਸੋਚ ਵੀ ਨਹੀਂ ਰਹੀਆਂ, ਤਾਂ ਇੱਕ ਔਰਤ ਤਿੰਨ ਚਾਰ ਵਾਰ ਨਹੀਂ ਸਗੋਂ ਪੱਚੀ ਵਾਰ ਜਿਹੜਾ ਮਾਂ ਬਣੀ ਆ। ਹੈਰਾਨੀ ਵਾਲੀ ਗੱਲ ਇਹ ਆ ਕਿ ਉਸਦੀ ਪੰਜ ਵਾਰ ਨਸਬੰਦੀ ਵੀ ਹੋਈ ਆ, ਫਿਰ ਵੀ ਬੱਚੇ ਦੇ ਜਨਮ ਦੀ ਪ੍ਰਕਿਰਿਆ ਰੁਕੀ ਨਹੀਂ। ਉਸ ਔਰਤ ਨੇ ਜਿਹੜਾ ਇਹ ਪੱਚੀ ਬੱਚਿਆਂ ਨੂੰ ਜਨਮ ਵੀ ਸਿਰਫ ਜਿਹੜਾ ਤੀਹ ਮਹੀਨਿਆਂ, ਲਗਭਗ ਢਾਈ ਸਾਲਾਂ ਦੇ ਸਮੇਂ ਦੇ ਵਿੱਚ ਦਿੱਤਾ। ਜਿਸਨੇ ਵੀ ਇਸ ਔਰਤ ਬਾਰੇ ਸੁਣਿਆ, ਉਹ ਹੈਰਾਨ ਹੋ ਕੇ ਸਿਰ ਝੁਕਾ ਕੇ ਬੈਠ ਗਿਆ। ਲੋਕ ਹੈਰਾਨ ਨੇ ਕਿ ਇਹ ਸਭ ਕਿਵੇਂ ਸੰਭਵ ਹੋਇਆ।
ਇਹ ਅਜੀਬੋ-ਗਰੀਬ ਮਾਮਲਾ ਜਿਹੜਾ ਆਗਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਥੋਂ ਦੇ community health centre C H C ਵਿੱਚ ਇੱਕ ਇਕੱਲੀ ਔਰਤ ਢਾਈ ਸਾਲਾਂ ਦੇ ਅੰਦਰ ਜਿਹੜਾ ਪੱਚੀ ਵਾਰ ਮਾਂ ਬਣ ਚੁੱਕੀ ਆ। ਇਹ ਸਭ ਜਨਨੀ ਸੁਰੱਖਿਆ ਜਿਹੜਾ ਯੋਜਨਾ ਔਰਤ ਨਸਬੰਦੀ ਪ੍ਰਮੋਸ਼ਨ ਯੋਜਨਾ ਦੇ ਕਾਰਨ ਹੋਇਆ। ਜਾਂਚ ਦੌਰਾਨ ਇੱਕ ਔਰਤ ਦੇ ਨਾਮ ਤੇ ਬਾਰ-ਬਾਰ ਜਣੇਪੇ ਅਤੇ ਨਸਬੰਦੀ ਦੇ ਰਿਕਾਰਡ ਮਿਲੇ। ਦਸਤਾਵੇਜ਼ਾਂ ਦੀ ਜਾਂਚ ਕਰਨ ਤੇ ਇਹ ਪਾਇਆ ਗਿਆ ਕਿ ਉਸੇ ਔਰਤ ਨੂੰ ਜਿਹੜਾ ਪੱਚੀ ਵਾਰ ਮਾਂ ਬਣਨ ਅਤੇ ਪੰਜ ਵਾਰ ਨਸਬੰਦੀ ਕਰਵਾਉਣ ਵਾਲਿਆਂ ਦੀ ਸੂਚੀ ਵਿੱਚ ਦਿਖਾਇਆ ਗਿਆ ਸੀ। ਇਸ ਦੇ ਬਦਲੇ ਵਿੱਚ ਉਸ ਔਰਤ ਦੇ ਖਾਤੇ ਵਿੱਚ ਕੁੱਲ ਪੰਤਾਲੀ ਹਜ਼ਾਰ ਰੁਪਏ ਵੀ ਸਰਕਾਰੀ ਸਕੀਮ ਤਹਿਤ ਟ੍ਰਾਂਸਫਰ ਕੀਤੇ ਗਏ।